Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਅੰਮ੍ਰਿਤਸਰ ਪੁਲਿਸ ਵੱਲੋਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਉੱਤੇ ਕਾਸੋ ਚੈਕਿੰਗ ਅਭਿਆਨ ਚਲਾਇਆ ਗਿਆ ਅਤੇ ਹਰ ਆਉਣ ਜਾਣ ਵਾਲੇ ਯਾਤਰੀਆਂ ਦੇ ਬੈਗ ਚੈੱਕ ਕੀਤੇ ਗਏ। ਇਸ ਮੌਕੇ ਏਸੀਪੀ ਵਰਿੰਦਰ ਸਿੰਘ ਖੋਸਾ ਦੀ ਅਗਵਾਈ ਦੇ ਵਿੱਚ ਪੁਲਿਸ ਟੀਮ ਵੱਲੋਂ ਸਾਰੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਡੌਗ ਸਕੁਐਡ ਦੀ ਮਦਦ ਵੀ ਲਈ ਗਈ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਅੱਜ ਜੀ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇੱਕ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਵਾ, ਜਿਸ ਆਪਰੇਸ਼ਨ ਦੇ ਵਿੱਚ ਵੱਖ-ਵੱਖ ਟੀਮਾਂ ਭਾਗ ਲੈ ਰਹੀਆਂ ਨੇ, ਜਿਵੇਂ ਕਿ ਸਾਡੇ ਨਾਲ ਜੋ ਸਾਡੀ ਅੰਮ੍ਰਿਤਸਰ ਦੀ ਡੌਗ ਸਕੁਐਡ ਟੀਮ ਹੈ, ਇਸ ਤੋਂ ਇਲਾਵਾ ਸਿਵਲ ਲਾਈਨ ਪੁਲਿਸ ਸਟੇਸ਼ਨ ਤੋਂ ਮੁਲਾਜ਼ਮ ਨੇ, ਨਾਲ ਸਾਡੇ ਏਆਰਪੀ ਦੀ ਟੀਮ ਹੈ ਤੇ ਨਾਲ ਸਾਡੇ ਹਾਫ ਸੈਕਸ਼ਨ ਪੈਰਾਮਿਲਟਰੀ ਫੋਰਸਿਸ ਦਾ। ਸੋ ਸਾਰੀਆਂ ਅਲੱਗ-ਅਲੱਗ ਫੋਰਸਿਸ ਵੱਲੋਂ ਅੱਜ ਇਕੱਠਾ ਹੋ ਕੇ ਅੱਜ ਇੱਥੇ ਫਲੈਗ ਮਾਰਚ ਕੀਤਾ ਜਾ ਰਿਹਾ ਵਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਸ, ਜਨਰਲ ਇਲੈਕਸ਼ਨ 2024 ਬਿਲਕੁਲ ਸਿਰ ਤੇ ਹਨ। ਸੋ ਉਸ ਦੇ ਮੱਦੇਨਜ਼ਰ ਅੱਜ ਰੇਲਵੇ ਸਟੇਸ਼ਨ, ਕਿਉਂਕਿ ਇੱਥੇ ਬਹੁਤ ਜ਼ਿਆਦਾ ਯਾਤਰੀਆਂ ਦੀ ਆਉਣ ਜਾਣ ਲੱਗਿਆ ਰਹਿੰਦਾ ਵਾ, ਸੋ ਬੜਾ ਇਹ ਸੈਂਸਿਟਿਵ ਪੁਆਇੰਟ ਹੈ। ਇਸ ਕਰਕੇ ਅੱਜ ਇੱਥੇ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਹਾਂ, ਜਿਸ ਆਪਰੇਸ਼ਨ ਦੇ ਤਹਿਤ ਫਿਜ਼ੀਕਲੀ ਲਵਾਰਸ ਕੋਈ ਬੈਗ ਜਾਂ ਲਵਾਰਸ ਵਸਤੂ ਕੋਈ ਜਾਂ ਜਿੰਨੇ ਵੀ ਸ਼ੱਕੀ ਪੁਰਸ਼ ਇੱਥੇ ਸਾਨੂੰ ਮਿਲਣਗੇ, ਸਾਰਿਆਂ ਨੂੰ ਸਰਚ ਤੇ ਪੁੱਛਗਿੱਛ ਕੀਤੀ ਜਾਊਗੀ, ਤਾਂ ਕਿ ਕੋਈ ਵੀ ਸਸਪੀਸ਼ੀਅਸ ਆਬਜੈਕਟ ਜਾਂ ਵਸਤੂ ਜਿਸ ਵਿੱਚ ਕੋਈ ਐਕਸਪਲੋਸਿਵ ਜਾਂ ਫਿਰ ਕੋਈ ਹੋਰ ਹਾਨੀਕਾਰਕ ਚੀਜ਼ ਹੋ ਸਕਦੀ ਹੈ, ਉਹਨਾਂ ਨੂੰ ਖਾਸ ਤੌਰ ਤੇ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਰਚ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਵੇਂ ਕਿ ਰੇਲਵੇ ਸਟੇਸ਼ਨ ਤੇ ਵੱਖ-ਵੱਖ ਹਰ ਐਂਟਰੀ ਪੁਆਇੰਟਸ ਤੇ ਡੀਐਫਐਮਡੀ ਗੇਟਸ ਵੀ ਲੱਗੇ ਹੋਏ ਨੇ, ਨਾਲ ਦੀ ਨਾਲ ਸੀਸੀਟੀਵੀ ਕੈਮਰਾਜ਼ ਵੀ ਲੱਗੇ ਹੋਏ ਨੇ ਤੇ ਸਾਡੇ ਕੋਲ ਵੀ ਸਰਚ ਕਰਨ ਲਈ ਹੈਂਡ ਹੈਲਡ ਮੈਟਲ ਡਿਟੈਕਟਰਸ ਨੇ। ਸੋ ਸਾਰੀਆਂ ਅਲੱਗ-ਅਲੱਗ ਨਾਲ ਸਾਡੇ ਕੋਲ ਸਨਿਫਰ ਡੌਗਸ ਨੇ। ਸੋ ਸਾਰੀਆਂ ਚੀਜ਼ਾਂ ਨੂੰ ਅਸੀਂ ਲਿਆ ਕੇ ਇੱਕ ਤਰੀਕੇ ਨਾਲ ਜੋ ਕ੍ਰਿਮੀਨਲ ਐਲੀਮੈਂਟਸ ਨੇ, ਜੋ ਕਿ ਕਿਸੇ ਤਰੀਕੇ ਨਾਲ ਕੋਈ ਸੈਬੋਟੇਜ ਕਰ ਸਕਦੇ ਨੇ, ਉਹਨਾਂ ਦੇ ਮਨ 'ਚ ਡਰ ਪੈਦਾ ਕਰਨ ਲਈ ਇਹ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਵਾ। ਤੇ ਜਿੰਨੇ ਵੀ ਯਾਤਰੀ ਨੇ, ਚੰਗੇ ਸਿਟੀਜ਼ਨ ਨੇ, ਚੰਗੇ ਲੋਕ ਨੇ ਜੋ ਇੱਥੇ ਟਰੈਵਲ ਕਰਨ ਲਈ ਆਉਂਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕੌਨਫੀਡੈਂਸ ਬਣੇ ਕਿ ਪੁਲਿਸ ਬਿਲਕੁਲ ਤੈਨਾਤ ਹੈ ਤੇ ਇੱਕ ਪੀਸਫੁਲ ਇਲੈਕਸ਼ਨਸ ਕਰਾਉਣ ਲਈ ਬਿਲਕੁਲ ਪੱਬਾਂ ਭਾਰ ਆ, ਜਿਸ ਵਿੱਚ ਸਾਰੀਆਂ ਅਲੱਗ-ਅਲੱਗ ਟੁਕੜੀਆਂ ਲੱਗੀਆਂ ਹੋਈਆਂ ਨੇ।